ਸਵਾਗਤ ਹੈ ਜੀ ਤੁਹਾਡਾ Punjab Updates ਤੇ। ਅੱਜ ਜਿਹੜੀ ਖਬਰ ਹੈ ਉਹ ਹੈ ਸ਼ਿਖਰ ਧਵਨ ਤੇ ਸੋਫੀਆ ਵਿਚਕਾਰ। ਜਿਹੜੀ ਸੋਫੀਆ ਨੇ ਸ਼ਿਖਰ ਧਵਨ ਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਿਆ ਹੈ ਤੇ ਲੋਕਾਂ ਦੇ ਥਰੂ ਇਹ ਗੱਲ ਪਤਾ ਲੱਗੀ ਹੈ ਕਿ ਇਹ ਦੋਵੇਂ ਇੱਕ ਦੂਜੇ ਨੂੰ ਕਰ ਰਹੇ ਨੇ ਡੇਟ, ਤੇ ਹਜੇ ਤੱਕ ਸ਼ਿਖਰ ਧਵਨ ਵੱਲੋਂ ਕੋਈ ਇੱਦਾਂ ਦੀ ਪ੍ਰਕਿਰਿਆ ਨਹੀਂ ਆਈ ਤੇ ਪਰ ਇਹਨਾਂ ਨੂੰ ਏਅਰਪੋਰਟ ਤੇ ਵੀ ਇਕੱਠੇ ਦੇਖਿਆ ਗਿਆ ਹੈ। ਤੇ ਸਾਬਕਾ ਕ੍ਰਿਕਟਰ ਸ਼ਿਖਰ ਧਵਨ ਇਸ ਸਮੇਂ ਆਪਣੇ ਕ੍ਰਿਕਟ ਲਈ ਨਹੀਂ ਸਗੋਂ ਆਪਣੀ ਨਿੱਜੀ ਜ਼ਿੰਦਗੀ ਲਈ ਵੀ ਸੁਰਖੀਆਂ ਵਿੱਚ ਹਨ। ਕੁਝ ਸਮਾਂ ਪਹਿਲਾਂ ਕਈ ਕ੍ਰਿਕਟਰਾਂ ਦਾ ਤਲਾਕ ਹੋਇਆ ਸੀ, ਜਿਸ ਵਿੱਚ ਸ਼ਿਖਰ ਧਵਨ ਦਾ ਨਾਂ ਵੀ ਸ਼ਾਮਲ ਹੈ। ਦੱਸ ਦਈਏ ਕਿ ਸੋਫੀ ਸਾਈਨ ਨੇ ਸੋਸ਼ਲ ਮੀਡੀਆ ਤੇ ਕਰ ਲਿਆ ਹੈ ਸ਼ਿਖਰ ਧਵਨ ਨੂੰ ਫੋਲੋ। ਇਸ ਤੋਂ ਬਾਅਦ ਚਰਚਾ ਹੈ ਕਿ ਦੋਵੇਂ ਇੱਕ ਦੂਜੇ ਨੂੰ ਕਰ ਰਹੇ ਨੇ ਡੇਟ। ਹਾਲਾਂਕਿ ਇਸ ਬਾਰੇ ਸ਼ਿਖਰ ਧਵਨ ਵੱਲੋਂ ਅਜੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਆਈ। ਲੋਕ ਇਸ ਰਿਸ਼ਤੇ ਦੇ ਅਧਿਕਾਰਤ ਐਲਾਨ ਦਾ ਇੰਤਜ਼ਾਰ ਕਰ ਰਹੇ ਹਨ। ਸਿਰਫ ਮੈਚ ਤੇ ਹੀ ਨਹੀਂ ਸਗੋਂ ਦੋਵਾਂ ਨੂੰ ਹਵਾਈ ਅੱਡੇ ਤੇ ਵੀ ਇਕੱਠੇ ਦੇਖਿਆ ਗਿਆ ਹੈ। ਸ਼ਿਖਰ ਧਵਨ ਅਤੇ ਸੋਫੀ ਵਿਚਕਾਰ ਕੀ ਚੱਲ ਰਿਹਾ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਲੋਕਾਂ ਨੇ ਕੀਤੇ ਅਜਿਹੇ ਕਮੈਂਟ। ਦੱਸ ਦਈਏ ਕਿ ਸੋਫੀ ਇੱਕ ਉਤਪਾਦ ਸਲਾਹਕਾਰ ਵਜੋਂ ਕੰਮ ਕਰ ਰਹੀ ਹੈ। ਹਾਲਾਂਕਿ ਉਸ ਦੀ ਇਸ ਤਸਵੀਰ ਦੇ ਸਾਹਮਣੇ ਆਉਣ ਤੋਂ ਬਾਅਦ ਲੋਕ ਟਿੱਪਣੀਆਂ ਕਰ ਰਹੇ ਹਨ। ਲੋਕ ਸ਼ਿਖਰ ਧਵਨ ਅਤੇ ਸੋਫੀ ਬਾਰੇ ਬਹੁਤ ਸਾਰੀਆਂ ਗੱਲਾਂ ਕਰ ਰਹੇ ਹਨ। ਇੱਕ ਨੇ ਲਿਖਿਆ, "ਉੱਥੇ ਹਾਰਦਿਕ, ਇੱਥੇ ਗੱਬਰ, ਦੋਵੇਂ ਭਰਾ ਇੱਕ ਆਫ਼ਤ ਹਨ।" ਇੱਕ ਨੇ ਲਿਖਿਆ ਕਿ ਸੈਕਸੀ ਪਸੰਦ, ਗੱਬਰ ਹਮੇਸ਼ਾ ਵਿਦੇਸ਼ੀ ਪਿੱਚਾਂ ਤੇ ਖੇਡਣਾ ਪਸੰਦ ਕਰਦਾ ਸੀ। ਇੱਕ ਨੇ ਲਿਖਿਆ, "ਉਸ ਨੂੰ ਜਿਊਣ ਦਿਓ।" ਇੱਕ ਨੇ ਲਿਖਿਆ, "ਉਸ ਨੇ ਅਜੇ ਤੱਕ ਵਿਦੇਸ਼ੀ ਪਿੱਚਾਂ ਤੋਂ ਸਬਕ ਨਹੀਂ ਸਿੱਖਿਆ।" ਇੱਕ ਨੇ ਲਿਖਿਆ, "2025 ਵਿੱਚ ਬਹੁਤ ਸਾਰੇ ਵੱਡੇ ਤਲਾਕ ਲੈ ਰਹੇ ਹਨ।" ਲੋਕ ਇਸ ਤਰ੍ਹਾਂ ਦੀਆਂ ਲਗਾਤਾਰ ਟਿੱਪਣੀਆਂ ਕਰ ਰਹੇ ਹਨ। ਹਾਲਾਂਕਿ ਗੱਬਰ ਦੀ ਪ੍ਰਤੀਕਿਰਿਆ ਨਹੀਂ ਆਈ ਸਾਹਮਣੇ। ਤੇ ਇਹ ਸੀ ਅੱਜ ਦੀ ਖਾਸ ਖਬਰ। ਧੰਨਵਾਦ।